ਗੁਰਭੇਜ ਸਿੰਘ ਟਿੱਬੀ ਜੀ, ਅੱਜ ਸ਼ਹੀਦ ਊਧਮ ਸਿੰਘ ਦਾ ਬੁੱਤ ਜਿਹੜਾ ਉਹ ਦੁਬਾਰਾ ਸਥਾਪਿਤ ਕੀਤਾ ਗਿਆ ਹੈ ਤੇ ਕਿੱਦਾਂ ਦੇਖਦੇ ਹੋ?
ਅੱਜ ਬਹੁਤ ਹੀ ਵਧੀਆ, ਫਿਰੋਜ਼ਪੁਰ ਨਿਵਾਸੀਆਂ, ਪੂਰੇ ਪੰਜਾਬ ਨਿਵਾਸੀਆਂ ਨੂੰ ਪਹਿਲਾਂ ਤਾਂ ਵਧਾਈ, ਔਰ ਸਾਰਾ ਫਿਰੋਜ਼ਪੁਰ ਇੱਕ ਗਰਵ ਦੇ ਨਾਲ, ਸ਼ਾਨ ਦੇ ਨਾਲ ਅੱਜ ਦੇਖ ਰਿਹਾ ਇਸ ਚੀਜ਼ ਨੂੰ ਕਿ ਸਭ ਤੋਂ ਪਹਿਲਾਂ ਜਿਹੜੀ ਜਿਹੜੀ ਸ਼ਹੀਦ ਊਧਮ ਸਿੰਘ ਜੀ ਦੀ ਮੂਰਤੀ ਬੁੱਤ ਦੀ ਸਥਾਪਨਾ ਕੀਤੀ ਗਈ, ਸਭ ਤੋਂ ਪਹਿਲਾਂ ਤਾਂ ਹਰ ਪ੍ਰਾਣੀ ਦਾ ਜਿਹੜਾ ਹਰ ਬਸ਼ਿੰਦਾ ਹੈ ਫਿਰੋਜ਼ਪੁਰ ਦਾ, ਚਾਹੇ ਕਿਸੇ ਦੇ ਦਸ ਰੁਪਏ ਨੇ, ਕਿਸੇ ਦਾ ਪੰਜਾਹ, ਕਿਸੇ ਦਾ ਸੌ, ਇੱਥੇ ਮਾਣ ਨਾਲ ਲੰਘੇਗਾ ਕਿ ਮੇਰੇ ਪੈਸਿਆਂ ਨਾਲ ਬਣਿਆ। ਇਹ ਕੋਈ ਕਿਸੇ ਸਰਕਾਰੀ ਸਹਾਇਤਾ ਜਾਂ ਕਿਸੇ ਲੀਡਰ ਦੀ ਸਹਾਇਤਾ ਨਾਲ ਨਹੀਂ ਬਣਿਆ। ਹਰ ਉਸ ਬਸ਼ਿੰਦਾ ਜਿਹੜਾ ਫਿਰੋਜ਼ਪੁਰ ਦਾ ਨਿਵਾਸੀ, ਉਹਦੀ ਸਹਾਇਤਾ, ਉਹਦੇ ਪੈਸਿਆਂ ਨਾਲ, ਉਹਨਾਂ ਦੀ ਮਿਹਨਤ ਦੇ ਸਦਕਾ ਇਹ ਪਹਿਲੀ ਗੱਲ ਤੇ ਬੁੱਤ ਬਣਿਆ। ਦੂਜੀ ਗੱਲ, ਸਭ ਤੋਂ ਵੱਡੀ ਗੱਲ, ਤੁਸੀਂ ਵੇਖਿਆ ਹੋਵੇਗਾ ਕਿ ਸ਼ਹੀਦ ਊਧਮ ਸਿੰਘ ਜੀ ਦਾ ਜੋ ਨਾਮ ਸੀ ਰਾਮ ਮੁਹੰਮਦ ਸਿੰਘ ਆਜ਼ਾਦ, ਉਸੇ ਚੀਜ਼ ਨੂੰ, ਉਸੇ ਪਰੰਪਰਾ ਨੂੰ ਅੱਜ ਵੱਡਿਆਂ ਕਰਦਿਆਂ ਹੋਇਆਂ ਚਾਰਾਂ ਧਰਮਾਂ ਦੇ ਸਾਂਝੇ ਮੁਖੀਆਂ ਨੇ ਇਹਨਾਂ ਦਾ ਅੱਜ ਜਿਹੜਾ ਲੋਕ ਅਰਪਣ ਕੀਤਾ, ਇਹਨਾਂ ਦੇ ਬੁੱਤ ਤੋਂ ਪਰਦਾ ਹਟਾਇਆ। ਔਰ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਸ਼ਹੀਦ ਊਧਮ ਸਿੰਘ ਜੀ ਦਾ ਜਿਹੜਾ ਆਦਮਕਦ ਬੁੱਤ ਫਿਰੋਜ਼ਪੁਰ ਦੇ ਲਗ ਵਿੱਚ ਲੱਗਾ ਹੈ, ਇਸ ਤਰ੍ਹਾਂ ਦਾ ਸੋਹਣਾ ਤੇ ਵਧੀਆ ਤੇ ਇਸ ਤਰ੍ਹਾਂ ਦੇ ਪੱਥਰ ਦਾ ਬੁੱਤ ਸ਼ਾਇਦ ਹੀ ਕਿਤੇ ਹਿੰਦੁਸਤਾਨ ਦੇ ਵਿੱਚ ਲੱਗਾ ਹੋਵੇ। ਅੱਜ ਸਾਰੇ ਫਿਰੋਜ਼ਪੁਰ ਨਿਵਾਸੀ, ਸਾਰੇ ਪੰਜਾਬ ਨਿਵਾਸੀ ਔਰ ਸ਼ਹੀਦ, ਖਾਸ ਕਰਕੇ ਸ਼ਹੀਦ ਊਧਮ ਸਿੰਘ ਜੀ ਨੂੰ ਚਾਹੁਣ ਵਾਲੇ ਸਾਰੇ ਇਸ ਤਰ੍ਹਾਂ ਖੁਸ਼ ਨੇ ਕਿ ਸਾਡੇ ਸ਼ਹਿਰ ਦੇ ਵਿੱਚ ਐਡਾ ਵਧੀਆ ਬੁੱਤ ਬਣਿਆ।
ਤੁਹਾਡਾ ਬਹੁਤ ਵਧੀਆ ਉਪਰਾਲਾ ਹੈਗਾ। ਜਿੱਦਾਂ ਮੁਲਤਾਨੀ ਗੇਟ ਦੇ ਵਿੱਚ ਇੱਕ ਸ਼ਹੀਦ ਭਗਤ ਸਿੰਘ ਦਾ ਬੁੱਤ ਲੱਗਾ ਹੈਗਾ, ਬਹੁਤ ਨਿੱਕਾ ਆ, ਕੀ ਲੱਗਦਾ ਕਿ ਉਸ ਬੁੱਤ ਨੂੰ ਵੀ ਵੱਡਾ ਕੀਤਾ ਜਾਵੇਗਾ?
ਸਾਡੀ ਵਿਚਾਰ ਹੋਈ ਹੈ, ਮੈਂ ਹੁਣੇ ਅਨਾਉਂਸ ਕਰ ਦਿਆਂ ਕਿ ਬੜਾ ਗਲਤ ਹੋਏਗਾ। ਅੱਜ ਸਾਰੀ ਸੰਗਤ ਦੇ ਕੋਲੋਂ ਉੱਥੇ ਸ਼ਹੀਦ ਊਧਮ ਸਿੰਘ ਭਵਨ ਦੇ ਵਿੱਚ ਸਾਰੀ ਸੰਗਤ ਦਾ ਵਿੱਚੋਂ ਮਤਾ ਪਾਸ ਕਰਾਇਆ ਜਾਏਗਾ ਬਾਹਾਂ ਖੜੀਆਂ ਕਰਕੇ, ਔਰ ਸਾਡੀ ਕਮੇਟੀ ਦਾ ਸਰਦਾਰ ਭਗਵਾਨ ਸਿੰਘ ਸਾਮਾ ਜੀ ਦੀ ਅਗਵਾਈ ਹੇਠ ਕਮੇਟੀ ਦਾ ਇਹ ਫੈਸਲਾ ਹੋਇਆ ਕਿ ਅੱਜ ਸਾਰੀ ਸੰਗਤ ਕੋਲੋਂ ਇਸ ਚੀਜ਼ ਦਾ ਹਾਂ ਕਰਵਾ ਲਈ ਜਾਏ ਔਰ ਫਿਰ ਅਗਲਾ ਉਹ ਬੁੱਤ ਨੂੰ ਅਸੀਂ ਵੱਡਾ ਕਰਨ ਦੀ ਸੋਚ ਰਹੇ।
ਉਸ ਬੁੱਤ ਦੇ ਅੱਗੇ ਨਾ ਠੇਕਾ ਚੱਲ ਰਿਹਾ, ਸ਼ਰੇਆਮ ਉੱਥੇ ਲੋਕ ਸ਼ਰਾਬਾਂ ਪੀਂਦੇ ਆ, ਲੱਗਦਾ ਨਹੀਂ ਕਿਤੇ ਨਾ ਕਿਤੇ ਸ਼ਹੀਦਾਂ ਨਾਲ?
ਜਿਹੜੀ ਇਹ ਚੀਜ਼ ਹੈ, ਇਹਨੂੰ ਵੀ ਸਾਰੀ ਕਮੇਟੀ ਬੈਠ ਕੇ ਹੀ ਮਸਲਾ ਸੋਲਵ ਕਰ ਲੇਗੀ ਔਰ ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰਾਂਗੇ ਕਿ ਉਹ ਠੇਕੇ ਨੂੰ ਪਾਸੇ
ਕਰੇ। ਜੀ, ਅਕਸਰ ਹੀ ਹੁੰਦਾ ਕਿ ਸ਼ਹੀਦਾਂ ਦੇ ਬੁੱਤ ਲੱਗ ਜਾਂਦੇ ਆ, ਪਰ ਉਹਨਾਂ ਦੀ ਬਾਅਦ 'ਚ ਕੋਈ ਸੇਵਾ ਨਹੀਂ ਹੁੰਦੀ ਉਹਨਾਂ ਦੇ ਰੱਖ ਰਖਾਵ ਦੀ, ਕਿਉਂਕਿ ਅਕਸਰ ਹੀ ਵੇਖਿਆ ਜਾਂਦਾ ਕਿ ਜਿੱਦਾਂ ਹੁਣ ਇਹ ਮੇਨ ਚੌਂਕ ਹੈਗਾ ਸ਼ਹੀਦ ਊਧਮ ਸਿੰਘ ਦਾ, ਇੱਥੇ ਫਲੈਕਸ ਵੀ ਲੱਗ ਜਾਂਦੇ ਆ। ਕਾਫੀ ਟਾਈਮ ਪਹਿਲਾਂ ਇੱਥੇ ਫੁਹਾਰੇ ਵਾਲਾ ਚੌਂਕ ਵੀ ਲੱਗਾ ਸੀਗਾ ਔਰ ਉਸ ਦੀ ਦੇਖ ਰੇਖ ਨਹੀਂ ਕੀਤੀ ਗਈ।
ਮੈਂ ਤੁਹਾਨੂੰ ਹਿਸਟਰੀ ਬਾਰੇ ਦੱਸਣਾ ਚਾਹਾਂਗਾ ਕਿ ਉੱਨੀ ਸੌ ਅਠੱਤਰ ਦੇ ਵਿੱਚ ਸਾਡੇ ਬਜ਼ੁਰਗਾਂ ਨੇ ਪੈਸੇ ਇਕੱਠੇ ਕਰਕੇ ਉਦੋਂ ਵੀ ਬਿਨਾਂ ਸਰਕਾਰੀ ਸਹਾਇਤਾ ਤੋਂ ਇਹ ਬੁੱਤ ਲਾਇਆ ਸੀ। ਔਰ ਸਭ ਤੋਂ ਵੱਡੀ ਗੱਲ, ਇਹ ਜਿਹੜੀ ਜਗ੍ਹਾ ਹੈ, ਇਹ ਜਗ੍ਹਾ ਮੁੱਲ ਖਰੀਦੀ ਹੋਈ ਸ਼ਹੀਦ ਊਧਮ ਸਿੰਘ ਯਾਦਗਾਰੀ ਕਮੇਟੀ ਦੀ ਹੈ। ਉਸ ਟਾਈਮ ਬਾਰਾਂ ਹਜ਼ਾਰ ਦੇ ਵਿੱਚ ਦੋ ਭਰਾਵਾਂ ਤੋਂ ਜਗ੍ਹਾ ਖਰੀਦੀ ਸੀ, ਇੱਕ ਭਰਾ ਨੇ ਛੇ ਹਜ਼ਾਰ ਰੁਪਇਆ ਲਿਆ ਸੀ, ਇੱਕ ਨੇ ਨਹੀਂ ਲਿਆ ਸੀ। ਔਰ ਸਭ ਤੋਂ ਵੱਡੀ ਗੱਲ, ਉਸ ਕਮੇਟੀ ਨੇ ਹੀ ਉਦੋਂ ਦਾ ਲਗਾਤਾਰ ਦੇਹ ਦਿਖਾਏ। ਔਰ ਜਿਹੜੀ ਤੁਸੀਂ ਗੱਲ ਕੀਤੀ ਹੈ, ਇਹਦੀ ਸਿਕਿਉਰਿਟੀ ਦੇ ਵਾਸਤੇ ਬਕਾਇਦਾ ਸਾਡੀ ਕਮੇਟੀ ਨੇ ਇੱਕ ਗਨਮੈਨ ਰੱਖਿਆ ਜਿਹੜਾ ਸਿਕਿਉਰਿਟੀ ਕਰੇਗਾ ਪਰਮਾਨੈਂਟ ਤੇ, ਔਰ ਸੀਸੀਟੀਵੀ ਕੈਮਰੇ ਲੱਗ ਜਾਣਗੇ ਔਰ ਇੱਕ ਖੂਬਸੂਰਤੀ ਲਈ ਇੱਕ ਮਾਲੀ ਪਰਮਾਨੈਂਟ ਰੱਖਿਆ, ਉਹਦਾ ਸਾਰਾ ਜਿਹੜਾ ਖਰਚਾ ਹੈ ਉਹ ਸ਼ਹੀਦ ਊਧਮ ਸਿੰਘ ਮੈਮੋਰੀਅਲ ਟਰਸਟ ਕਰੇਗਾ।
ਇੱਕ ਭਾਜੀ, ਇਸ ਚੌਂਕ ਵਿੱਚ ਪਹਿਲਾਂ ਵੀ ਦੇਖਣ ਚ ਆਇਆ ਕਿ ਜਦੋਂ ਵੀ ਕੋਈ ਸਿਆਸਤਦਾਨ ਬਾਹਰੋਂ ਆਉਂਦਾ ਤਾਂ ਪੂਰਾ ਚੌਂਕ ਫਲੈਕਸ ਬੋਰਡ ਲਾ ਕੇ ਢੱਕ ਦਿੱਤਾ ਜਾਂਦਾ। ਜਿਹੜੇ ਬਾਹਰੋਂ ਲੋਕ ਆਉਂਦੇ ਉਹਨਾਂ ਨੂੰ ਤਾਂ ਬੁੱਤ ਜਿਹੜਾ ਉਹ ਨਜ਼ਰ ਹੀ ਨਹੀਂ ਆਉਂਦਾ।
ਇਹਦੇ ਵਾਸਤੇ ਅਸੀਂ ਜਨਰਲ ਇਜਲਾਸ ਦੇ ਵਿੱਚ ਪਾਸ ਕੀਤਾ ਹੈ ਸ਼ਹੀਦ ਊਧਮ ਸਿੰਘ ਮੈਮੋਰੀਅਲ ਕਮੇਟੀ ਨੇ। ਉਹ ਅਸੀਂ ਨਗਰ ਕੌਂਸਲ ਨੂੰ ਲਿਖਿਆ ਹੈ ਕਿ ਡੀ ਸਾਹਿਬ ਨੂੰ ਲਿਖਿਆ ਕਿ ਨਗਰ ਕੌਂਸਲ ਬਕਾਇਦਾ ਆਪਣੇ ਬੋਰਡ ਦੀ ਮੀਟਿੰਗ 'ਚ ਮਤਾ ਲਿਆਵੇ ਕਿ ਇੱਥੇ ਅੱਜ ਤੋਂ ਬਾਅਦ ਕੋਈ ਇਹੋ ਜਿਹੀ ਚੀਜ਼ ਨਹੀਂ ਲੱਗੇਗੀ। ਉਹਦਾ ਅਸੀਂ ਸਪੈਸ਼ਲ ਜੁਰਮਾਨੇ ਵਾਸਤੇ ਵੀ ਲਿਖਿਆ ਔਰ ਉਹਨੂੰ ਅਸੀਂ ਆਪ ਵੀ ਹੱਥ ਜੋੜ ਕੇ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਤੁਹਾਡੇ ਹੀ ਪੈਸਿਆਂ ਦਾ, ਤੁਹਾਡਾ ਆਪਣੇ ਸ਼ਹੀਦ ਦਾ ਇਹ ਬੁੱਤ ਬਣ ਲੱਗਿਆ ਔਰ ਚੌਂਕ ਬਣਿਆ, ਆਪਾਂ ਇਹਨੂੰ ਸੁੰਦਰਤਾ ਨੂੰ ਬਰਕਰਾਰ ਰੱਖੀਏ।